ਉਹਨਾਂ ਨੇ ਇੱਕ ਬਿਆਨ ਵਿੱਚ ਇਹ ਵੀ ਗੱਲ ਕਹੀ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਧਰਮ ਵੀ ਹਿੰਦੂ ਸੀ, ਉਹਨਾਂ ਨੇ ਆਪਣੇ ਧਰਮ ਲਈ ਸੀਸ ਕਟਾਇਆ ਹੈ, ਕਿਸੇ ਹੋਰ ਧਰਮ ਤੇ ਕੋਈ ਪਰਉਪਕਾਰ ਨਹੀਂ ਕੀਤਾ। ਤੁਸੀਂ ਝਾਤ ਮਾਰ ਕੇ ਵੇਖੋ, ਸਿੱਖਾਂ ਦਾ ਇਸ ਮਤ ਨਾਲ ਨਾ ਤੇ ਸ਼ੁਰੂ ਤੋਂ ਕੋਈ ਸੰਬੰਧ ਸੀ ਤੇ ਨਾ ਰਿਹਾ ਹੈ। ਜਦੋਂ ਤੋਂ ਗੁਰੂ ਨਾਨਕ ਸਾਹਿਬ ਨੇ ਜਨੇਊ ਪਾਉਣ ਤੋਂ ਇਨਕਾਰ ਕੀਤਾ, ਉਦੋਂ ਤੋਂ ਇਹ ਲੋਕ ਸਾਡੇ ਤੋਂ ਪਾਸਾ ਵੱਟ ਗਏ। ਕਹਿੰਦੇ ਪੰਡਿਤ ਮੁੱਲਾ ਜੋ ਲਿਖ ਦਿਆ, ਛਾੜ ਚਲੇ ਹਮ ਕਿਛ ਨਾ ਲਿਆ। ਕਹਿੰਦੇ ਜੋ ਪੰਡਤ ਤੇ ਮੁੱਲਾਂ ਨੇ ਲਿਖਿਆ ਅਸੀਂ ਛੱਡ ਦਿੱਤਾ, ਅਸੀਂ ਕੁਝ ਇਹਦੇ ਵਿੱਚੋਂ ਨਹੀਂ ਜੇ ਲਿਆ। ਕੱਲ੍ਹ ਨੂੰ ਕੋਈ ਉੱਠ ਕੇ ਨਾ ਕਵੇ ਵੀ ਆਹ ਗੱਲਾਂ ਤੇ ਸਾਡੇ ਵਿੱਚੋਂ ਲਈਆਂ। ਜਦੋਂ ਡੰਕੇ ਦੀ ਚੋਟ ਤੇ ਇਹਨਾਂ ਇਹ ਗੱਲਾਂ ਕਹਿ ਦਿੱਤੀਆਂ ਤੇ ਫਿਰ ਅੱਜ ਕਹਿਣ ਦੀ ਲੋੜ ਹੀ ਨਹੀਂ ਵੀ ਗੁਰਬਾਣੀ ਵੇਦਾਂ ਦਾ ਨਿਚੋੜ ਹੈ ਜਾਂ ਇਹ ਸ਼ਾਸਤਰਾਂ ਦਾ ਨਿਚੋੜ ਹੈ। ਤੇ ਇੱਕ ਪਿੱਛੇ ਜੇ ਬਿਆਨ ਦੇ ਵੀ ਰਿਹਾ ਸੀ, ਉਹਨੇ ਸਿਰ ਤੇ ਦਮਾਲਾ ਬੱਧਾ, ਉਹ ਕਹਿੰਦਾ ਗੁਰੂ ਗੋਬਿੰਦ ਸਿੰਘ ਹਨੂਮਾਨ ਚਾਲਸਾ ਕਮਰ ਕੱਸੇ 'ਚ ਰੱਖਦੇ ਹੁੰਦੇ ਸੀ। ਹੁਣ ਉਹਨਾਂ ਨੂੰ ਪੁੱਛੇ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਵਾਲੇ ਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਛੱਡ ਕੇ ਤੇ ਹਨੂਮਾਨ ਚਾਲਸਾ ਜਿਹੜਾ ਉਹ ਰੱਖਣਗੇ।
ਕਈ ਤਾਂ ਦਮਾਲੇ ਸਜਾ ਕੇ ਹਵਨ ਕਰ ਰਹੇ ਨੇ, ਉਹ ਉਦਾਹਰਨਾਂ ਦੇ ਰਹੇ ਨੇ ਕਿ ਉਹ ਰਾਮ ਦੀ, ਉਹ ਲਕਸ਼ਮਣ ਸਾਹਿਬ, ਇਹ ਚੀਜ਼ਾਂ ਦੀ ਉਦਾਹਰਨ ਦਿੰਦੇ ਨੇ ਕਿ ਉਹਨਾਂ ਦੀ ਜ਼ਿਕਰ ਹੋ ਰਿਹਾ, ਉਹਨਾਂ ਦੀ ਗੱਲਾਂ ਹੋ ਰਹੀਆਂ ਨੇ ਵੀ ਗੁਰੂ ਨਾਨਕ ਵੀ ਉਹਨਾਂ ਦੀ ਇਬਾਦਤ ਕਰਦੇ ਰਹੇ ਨੇ, ਇਹ ਚੀਜ਼ਾਂ ਕਹਿ ਰਹੇ ਨੇ ਸਾਰੇ।
ਉਹ ਵੇਖੋ, ਉਹ ਦਮਾਲੇ ਜਿਹੜੇ ਆ ਉਹ ਕਿਸ ਸਾਜ਼ਿਸ਼ ਤਹਿਤ ਸਜਾਏ ਜਾਂਦੇ ਹੈ ਜਾਂ ਉਹ ਬੰਦੇ ਲਾਂਚ ਕੀਤੇ ਜਾਂਦੇ ਹੈ। ਜਦੋਂ ਫਿਰ ਰਾਮ ਦੁਨੀਆ ਤੇ ਆਇਆ, ਉਹ ਸ੍ਰਿਸ਼ਟੀ ਦਾ ਮਾਲਕ ਹੋ ਗਿਆ, ਫਿਰ ਰਾਮ ਤੋਂ ਪਹਿਲਾਂ ਸ੍ਰਿਸ਼ਟੀ ਦਾ ਮਾਲਕ ਕੌਣ ਸੀ? ਕੀ ਇਹ ਜਰਾ ਵੀ ਸੋਚਦੇ ਨਹੀਂ? ਅਸਲ ਵਿੱਚ ਇਹਨਾਂ ਪਿੱਛੇ ਏਜੰਸੀਆਂ ਕੰਮ ਕਰਦੀਆਂ, ਉਹਨਾਂ ਨੂੰ ਇਹ ਕੰਮ ਕਰਕੇ ਉੱਧਰੋਂ ਏਜੰਸੀਆਂ ਵੱਲੋਂ ਸ਼ਾਬਾਸ਼ ਮਿਲਦੀ ਹੈ, ਚੰਗੇ ਅਹੁਦੇ ਮਿਲਦੇ ਹੈ। ਜੇ ਕੋਈ ਹਿੰਦੂ ਰਾਸ਼ਟਰ ਦਾ ਨਾਅਰਾ ਮਾਰਦਾ ਹੈ, ਉਹਨੂੰ ਸਨਮਾਨਿਤ ਕੀਤਾ ਜਾਂਦਾ ਹੈ, ਤੇ ਜੇ ਕੋਈ ਖਾਲਿਸਤਾਨ ਦੀ ਗੱਲ ਕਰਦਾ ਹੈ ਤੇ ਉਹਦੇ ਤੇ NSA ਲਗਾ ਕੇ ਉਹਨੂੰ ਅੰਦਰ ਬੰਦ ਕਰ ਦਿੱਤਾ ਜਾਂਦਾ ਹੈ।
ਅਕਸਰ ਸਿਆਣੇ ਕਹਿੰਦੇ ਨੇ ਕਿ ਕਿਸੇ ਦੇ ਧਰਮ ਪ੍ਰਤੀ, ਕਿਸੇ ਬੰਦੇ ਪ੍ਰਤੀ ਜਾਂ ਕਿਸੇ ਦੇ ਗੁਰੂਆਂ ਪ੍ਰਤੀ ਕੋਈ ਟਿੱਪਣੀ ਕਰਨੀ ਹੈ, ਪਹਿਲਾਂ ਆਪਣੇ ਕੋਲ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਪਰ ਅਜਿਹਾ ਨਹੀਂ ਹੁੰਦਾ। ਕਈ ਅੱਗ ਲਾਉਣ ਵਾਲੇ, ਲਾਂਬੂ ਲਾਉਣ ਵਾਲੇ ਬੰਦੇ ਤੁਰੇ ਫਿਰਦੇ ਨੇ ਪੰਜਾਬ ਦੇ ਵਿੱਚ। ਉਹ ਲਾਂਬੂ ਕਿਸ ਤਰੀਕੇ ਨਾਲ ਲਾਉਂਦੇ ਨੇ? ਧਰਮ ਨੂੰ ਟਾਰਗੇਟ ਕਰਦੇ ਨੇ। ਬੀਤੇ ਦਿਨਾਂ ਦੇ ਵਿੱਚ ਲੁਧਿਆਣੇ ਦੇ ਵਿੱਚ ਜੋ ਕੁਝ ਹੋਇਆ ਸੰਦੀਪ ਥਾਪਰ ਨੂੰ, ਕਿਉਂਕਿ ਉਹਨਾਂ ਦੀ ਬੋਲਬਾਣੀ ਠੀਕ ਨਹੀਂ ਸੀਗੀ, ਸਾਰਾ ਕੁਝ ਉੱਥੇ ਦੇਖਣ ਨੂੰ ਮਿਲਿਆ। ਪਰ ਅਸਲ ਦੇ ਵਿੱਚ ਵਜ੍ਹਾ ਕੀ ਸੀਗੀ, ਉਹ ਹਜੇ ਸਾਹਮਣੇ ਨਹੀਂ ਆਈ ਕਿ ਕਿਸ ਕਾਰਨ ਇਹ ਚੀਜ਼ਾਂ ਹੋਈਆਂ ਸੀ। ਪਰ ਅਸਲ ਦੇ ਵਿੱਚ ਉਹੀ ਕਿਹਾ ਜਾ ਰਿਹਾ ਕਿ ਬੋਲਬਾਣੀ ਠੀਕ ਨਹੀਂ ਸੀਗੀ, ਕਿਉਂਕਿ ਅਕਸਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ, ਗੁਰੂਆਂ ਬਾਰੇ ਲੈ ਕੇ ਉਹਨਾਂ ਦੀ ਟਿੱਪਣੀ ਵਿਵਾਦਿਤ ਹੁੰਦੀ ਸੀਗੀ, ਹਿੰਦੂ ਧਰਮ ਨਾਲ ਜੋੜ ਦਿੰਦੇ ਸੀਗੇ। ਪਰ ਅਸੀਂ ਜੇ ਪਿੱਛੇ ਜਾਈਏ ਗੁਰੂ ਨਾਨਕ ਪਾਤਸ਼ਾਹ ਦੇ ਵੇਲੇ, ਉਦੋਂ ਵੀ ਉਹਨਾਂ ਨੇ ਉਹ ਟਿੱਪਣੀਆਂ ਕੀਤੀਆਂ, ਪਰ ਗੁਰੂ ਨਾਨਕ ਪਾਤਸ਼ਾਹ ਨੇ ਤਾਂ ਸਾਰਾ ਕੁਝ ਕਲੀਅਰ ਹੀ ਕਰ ਦਿੱਤਾ ਸੀ, ਜਨੇਊ ਨਾ ਪਹਿਨ ਕੇ। ਅਸੀਂ ਇਸ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਭਾਈ ਗੁਰਇਕਬਾਲ ਸਿੰਘ ਜੀ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕੁਝ ਕੁ ਬੰਦੇ ਨੇ ਲਾਂਬੂ ਲਾਉਣ ਵਾਲੇ, ਤੁਹਾਨੂੰ ਕੀ ਲੱਗਦਾ ਕਿ ਜਿਸ ਤਰੀਕੇ ਨਾਲ ਲੁਧਿਆਣੇ ਦੇ ਵਿੱਚ ਘਟਨਾ ਵਾਪਰੀ ਤੇ ਉਸ ਤੋਂ ਬਾਅਦ ਵੀ ਨਹੀਂ ਕਈ ਬਾਜ਼ ਆ ਰਹੇ, ਉਸ ਤੋਂ ਬਾਅਦ ਵੀ ਜਿਹੜੇ ਨੇ ਉਸ ਤੋਂ ਵੱਡੇ ਬਿਆਨ ਜਿਹੜੇ ਦਿੱਤੇ ਜਾ ਰਹੇ ਨੇ, ਇਹ ਤੁਹਾਨੂੰ ਕੀ ਲੱਗਦਾ ਕਿ ਜੋ ਹਿੰਦੂ ਸ਼ਬਦ ਜੁੜਦਾ ਗੁਰੂਆਂ ਦੇ ਨਾਲ, ਗੁਰੂਆਂ ਦੇ ਨਾਂ ਨਾਲ, ਇਹ ਉਹਨਾਂ ਨੂੰ ਕਿਉਂ ਜੋੜਨਾ ਪੈ ਰਿਹਾ? ਉਹਨਾਂ ਕੋਲ ਗਿਆਨ ਹੈ ਨਹੀਂ ਜਾਂ ਫਿਰ ਉਹ ਜਾਣ ਬੁੱਝ ਕੇ ਉਹ ਟਾਰਗੇਟ ਕਰ ਰਹੇ ਸਿੱਖ ਧਰਮ ਨੂੰ?
ਅਸਲ ਵਿੱਚ ਇਹਨਾਂ ਪਿੱਛੇ ਏਜੰਸੀਆਂ ਕੰਮ ਕਰਦੀਆਂ, ਉਹਨਾਂ ਨੂੰ ਇਹ ਕੰਮ ਕਰਕੇ ਉੱਧਰੋਂ ਏਜੰਸੀਆਂ ਵੱਲੋਂ ਸ਼ਾਬਾਸ਼ ਮਿਲਦੀ ਹੈ, ਚੰਗੇ ਅਹੁਦੇ ਮਿਲਦੇ ਹੈ। ਸੋ ਇਸ ਤਰੀਕੇ ਨਾਲ ਇਹਨਾਂ ਨੇ ਬਿਨਾਂ ਪੜ੍ਹਿਆਂ ਬਿਨਾਂ ਵਾਚਿਆਂ ਹੀ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਸਵਾਲ ਚੁੱਕੇ ਹੈ ਵੀ ਉਹ ਵੀ ਹਿੰਦੂ ਧਰਮ ਨਾਲ ਸੰਬੰਧਿਤ ਸੀ। ਇੱਥੋਂ ਤੱਕ ਵੀ ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ ਹੈ, ਉਹਨਾਂ ਨੇ ਇੱਕ ਬਿਆਨ ਵਿੱਚ ਇਹ ਵੀ ਗੱਲ ਕਹੀ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਧਰਮ ਵੀ ਹਿੰਦੂ ਸੀ, ਉਹਨਾਂ ਨੇ ਆਪਣੇ ਧਰਮ ਲਈ ਸੀਸ ਕਟਾਇਆ, ਕਿਸੇ ਹੋਰ ਧਰਮ ਤੇ ਕੋਈ ਪਰਉਪਕਾਰ ਨਹੀਂ ਕੀਤਾ। ਹੁਣ ਇਹਦੇ ਨਾਲ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪ੍ਰਤੀ ਵੀ ਵੇਖੋ, ਇਹਨਾਂ ਦੇ ਕਿੰਨੇ ਸਵਾਲ ਹੈ। ਬਹੁਤੇ ਇਹ ਸਵਾਲ ਕਰਦੇ ਆ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਵਿੱਚ ਰਾਮ ਲਫ਼ਜ਼ ਆਇਆ, ਇਹ ਦਸ਼ਰਥ ਪੁੱਤਰ ਰਾਮ ਵਾਸਤੇ ਆਇਆ। ਜੇ ਤੁਸੀਂ ਗੁਰਬਾਣੀ ਨੂੰ ਧਿਆਨ ਨਾਲ ਪੜ੍ਹੋਗੇ, ਉੱਥੇ ਰਾਮ ਦਾ ਅਰਥ ਹੈ ਰਮਿਆ ਹੋਇਆ। ਰਾਮ ਦਾ ਅਰਥ ਹੈ ਉਹ ਪ੍ਰਮਾਤਮਾ ਜਿਹਨੇ ਇਹ ਸ੍ਰਿਸ਼ਟੀ ਨੂੰ ਪੈਦਾ ਕੀਤਾ ਹੈ। ਜਦੋਂ ਫਿਰ ਰਾਮ ਦੁਨੀਆ ਤੇ ਆਇਆ, ਉਹ ਸ੍ਰਿਸ਼ਟੀ ਦਾ ਮਾਲਕ ਹੋ ਗਿਆ, ਫਿਰ ਰਾਮ ਤੋਂ ਪਹਿਲਾਂ ਸ੍ਰਿਸ਼ਟੀ ਦਾ ਮਾਲਕ ਕੌਣ ਸੀ? ਕੀ ਇਹ ਜਰਾ ਵੀ ਸੋਚਦੇ ਨਹੀਂ? ਸੋ ਇਸ ਕਰਕੇ ਉਸ ਰਾਮ ਦੀ ਗੱਲ ਕੀਤੀ ਹੈ ਜਿਹਨੇ ਇਹ ਸੰਸਾਰ ਨੂੰ ਪੈਦਾ ਕਰਕੇ ਰਿਜ਼ਕ ਦਾ ਪ੍ਰਬੰਧ ਕੀਤਾ ਔਰ ਇਹਨਾਂ ਦੇ ਖਾਤਮੇ ਦਾ ਵੀ ਸਾਰਾ ਪ੍ਰਬੰਧ ਉਹਦੇ ਕੋਲ ਹੈ। ਇਹਦੇ ਨਾਲ ਨਾਲ ਇਹ ਹਰ ਲਫ਼ਜ਼ ਤੇ ਵੀ ਸਵਾਲ ਉਠਾਉਂਦੇ। ਹੁਣ ਹਰ ਦੇ ਅਰਥ ਹੈ ਜਿਹੜਾ ਹਰ ਜਗ੍ਹਾ ਤੇ ਮੌਜੂਦ ਹੈ, ਜਿਹੜਾ ਹਰੇਕ ਦੇ ਅੰਦਰ ਹੈ, ਸੁੱਕਿਆਂ ਨੂੰ ਹਰਿਆ ਭਰਿਆ ਕਰਨ ਵਾਲਾ ਹਰ। ਗੁਰਬਾਣੀ ਵਿੱਚ ਇਸ ਸੰਦਰਭ ਵਿੱਚ ਇਹ ਲਫ਼ਜ਼ ਵਰਤਿਆ ਗਿਆ, ਪਰ ਇਹਨਾਂ ਨੇ ਹਰੀ ਮੰਦਰ ਕਹਿ ਕੇ ਇਹਨੂੰ ਜਿਹੜਾ ਸਨਾਤਨ ਮਤ ਦਾ ਜਿਹੜਾ ਮੰਦਰ ਕਹਿਣਾ ਸ਼ੁਰੂ ਕਰ ਦਿੱਤਾ। ਇਹਦੇ ਨਾਲ ਨਾਲ ਜਦੋਂ ਤੁਸੀਂ ਗੁਰਬਾਣੀ ਪੜ੍ਹੋਗੇ, ਗੁਰਬਾਣੀ ਵਿੱਚ ਇਹਨਾਂ ਦਾ ਕਲੀਅਰ ਕੱਟ ਜਵਾਬ ਤੁਹਾਨੂੰ ਮਿਲ ਜਾਏਗਾ। ਭਗਤ ਨਾਮਦੇਵ ਜੀ ਨੇ ਤੇ ਇੱਥੋਂ ਤੱਕ ਕਿਹਾ, ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ, ਹਿੰਦੂ ਪੂਜੇ ਦਿਉਹਰਾ, ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ ਨਾ ਦਿਉਹਰਾ ਨਾ ਮਸੀਤ। ਵੇਖੋ, ਕੋਈ ਸਿੱਖ ਨਾ ਦਿਉਰੇ ਦੀ ਪੂਜਾ ਕਰਦਾ, ਨਾ ਜਨੇਊ ਪਹਿਨਦਾ, ਨਾ ਤਿਲਕ ਲਾਉਂਦਾ, ਨਾ ਗਾਇਤਰੀ ਮੰਤਰ ਪੜ੍ਹਦਾ, ਨਾ ਬੋਦੀ ਰੱਖਦਾ, ਨਾ ਧੋਤੀ ਲਾਉਂਦਾ, ਫਿਰ ਉਹ ਹਿੰਦੂ ਕਿਵੇਂ ਹੋ ਗਿਆ? ਪਹਿਲੀ ਗੱਲ, ਹਿੰਦੂ ਲਫ਼ਜ਼ ਦੇ ਅਰਥ ਹੀ ਤੁਹਾਨੂੰ ਥੋੜ੍ਹਾ ਸਮਝਣ ਵਿੱਚ ਫਰਕ ਨਜ਼ਰ ਆ ਰਿਹਾ, ਕਿਉਂਕਿ ਮੁੱਢਲੇ ਰੂਪ ਵਿੱਚ ਇਹਦਾ ਨਾਮ ਹੈ ਸਨਾਤਨ। ਸਨਾਤਨ ਮਤ ਹੈ, ਗੁਰਬਾਣੀ ਵਿੱਚ ਵੀ ਇਹਦਾ ਜ਼ਿਕਰ ਭਗਤ ਕਬੀਰ ਜੀ ਨੇ ਕੀਤਾ ਹੈ। ਅਬ ਮਨ ਉਲਟ ਸਨਾਤਨ ਹੁਆ, ਵੀ ਮੇਰਾ ਜਿਹੜਾ ਮਨ ਹੈ ਉਲਟ ਕੇ ਜਿਹੜਾ ਹੈ ਉਹ ਪੁਰਾਣਾ ਹੋ ਗਿਆ, ਜਿਵੇਂ ਦਾ ਪ੍ਰਮਾਤਮਾ ਨੇ ਬਣਾਇਆ ਸੀ ਇਹਨੂੰ, ਜਿਵੇਂ ਦਾ ਭੇਜਿਆ ਸੀ ਸਾਫ ਸੁਥਰਾ, ਉਵੇਂ ਦਾ ਹੋ ਗਿਆ।
ਸਨਾਤਨ ਦੇ ਅਰਥ ਹੈ ਪੁਰਾਣਿਕ, ਪੁਰਾਣਿਕ ਵਿਚਾਰਧਾਰਾ, ਪੁਰਾਣਿਕ ਜਿਹੜੇ ਸੰਸਕਾਰ ਰੱਬ ਦੀ ਪ੍ਰਾਪਤੀ ਵਾਸਤੇ ਲੋਕ ਕਰਦੇ ਸੀ, ਉਹਦਾ ਨਾਂ ਸਨਾਤਨ ਮਤ ਰੱਖਿਆ ਗਿਆ। ਹੌਲੀ ਹੌਲੀ ਜਦੋਂ ਆਰੀਅਨ ਇੱਧਰ ਨੂੰ ਆਏ, ਉਹਨੇ ਸਿੰਧੂ ਘਾਟੀ ਦੀ ਸੱਭਿਅਤਾ ਦੇ ਲੋਕਾਂ ਨੂੰ ਇੱਕ ਲਫ਼ਜ਼ ਦਿੱਤਾ, ਕਿਉਂਕਿ ਉਹਨਾਂ ਨੂੰ ਸਿੰਧੂ ਕਲੀਅਰ ਕੱਟ ਬੋਲਣਾ ਨਹੀਂ ਸੀ ਆਉਂਦਾ। ਉਹ ਸਿੰਧੂ ਨੂੰ ਹਿੰਦੂ ਕਹਿੰਦੇ ਸੀ।
ਅੱਛਾ।
ਔਰ ਹਿੰਦੂ ਕਹਿਣ ਕਰਕੇ ਇਹ ਮਤ ਦਾ ਨਾਂ ਜਿਹੜਾ ਸੀ ਹਿੰਦੂ ਪ੍ਰਚਲਿਤ ਹੋ ਗਿਆ। ਫਿਰ ਉਸ ਤੋਂ ਬਾਅਦ ਕਈਆਂ ਨੇ ਇਹਦੇ ਵਿਸ਼ਲੇਸ਼ਣ ਚੋਰ ਵਜੋਂ ਵੀ ਕੀਤੇ ਹੈ, ਕਈ ਅਰਥ ਇਹਦੇ ਕੀਤੇ ਹੈ, ਪਰ ਜਿਵੇਂ ਜਿਵੇਂ ਕੋਈ ਖੋਜ ਕਰਦਾ ਉਵੇਂ ਉਵੇਂ ਉਹਦੇ ਅਰਥ ਆਪਣੇ ਮਤ ਅਕੋਰਡਿੰਗ ਕਰੀ ਜਾਂਦੇ। ਪਰ ਤੁਸੀਂ ਝਾਤ ਮਾਰ ਕੇ ਵੇਖੋ, ਸਿੱਖਾਂ ਦਾ ਇਸ ਮਤ ਨਾਲ ਨਾ ਤੇ ਸ਼ੁਰੂ ਤੋਂ ਕੋਈ ਸੰਬੰਧ ਸੀ ਤੇ ਨਾ ਰਿਹਾ ਹੈ। ਜਦੋਂ ਤੋਂ ਗੁਰੂ ਨਾਨਕ ਸਾਹਿਬ ਨੇ ਜਨੇਊ ਪਾਉਣ ਤੋਂ ਇਨਕਾਰ ਕੀਤਾ, ਉਦੋਂ ਤੋਂ ਇਹ ਲੋਕ ਸਾਡੇ ਤੋਂ ਪਾਸਾ ਵੱਟ ਗਏ ਤੇ ਗੁਰੂ ਨਾਨਕ ਸਾਹਿਬ ਨੇ ਆਪਣਾ ਨਿਰਮਲ ਪੰਥ ਜਿਹੜਾ ਸੀ, ਉਹ ਵੀ ਨਿਰਮਲ ਪੰਥ ਜਿਹੜਾ ਹੈ ਉਹ ਨਿਰਮਲਿਆਂ ਵਾਲਾ ਨਹੀਂ। ਨਿਰਮਲ ਦਾ ਅਰਥ ਹੁੰਦਾ ਹੈ ਮਲ ਤੋਂ ਰਹਿਤ। ਖਾਲਸਾ ਸ਼ੁੱਧ ਜਿਹੜਾ ਮਤ ਸੀ ਪੰਥ, ਉਹ ਚਲਾਇਆ, ਜਿਹਦਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ। ਉਹਨਾਂ ਜ਼ਿਕਰ ਕੀਤਾ ਹੈ, ਕਹਿੰਦੇ ਪੰਡਿਤ ਮੁੱਲਾ ਜੋ ਲਿਖ ਦਿਆ, ਛਾੜ ਚਲੇ ਹਮ ਕਿਛ ਨਾ ਲਿਆ। ਕਹਿੰਦੇ ਜੋ ਪੰਡਤ ਤੇ ਮੁੱਲਾਂ ਨੇ ਲਿਖਿਆ ਅਸੀਂ ਛੱਡ ਦਿੱਤਾ, ਅਸੀਂ ਕੁਝ ਇਹਦੇ ਵਿੱਚੋਂ ਨਹੀਂ ਜੇ ਲਿਆ। ਕੱਲ੍ਹ ਨੂੰ ਕੋਈ ਉੱਠ ਕੇ ਨਾ ਕਵੇ ਵੀ ਆਹ ਗੱਲਾਂ ਤੇ ਸਾਡੇ ਵਿੱਚੋਂ ਲਈਆਂ। ਜਦੋਂ ਡੰਕੇ ਦੀ ਚੋਟ ਤੇ ਇਹਨਾਂ ਇਹ ਗੱਲਾਂ ਕਹਿ ਦਿੱਤੀਆਂ ਤੇ ਫਿਰ ਅੱਜ ਕਹਿਣ ਦੀ ਲੋੜ ਹੀ ਨਹੀਂ ਵੀ ਗੁਰਬਾਣੀ ਵੇਦਾਂ ਦਾ ਨਿਚੋੜ ਹੈ ਜਾਂ ਇਹ ਸ਼ਾਸਤਰਾਂ ਦਾ ਨਿਚੋੜ ਹੈ। ਸੋ ਇਸ ਕਰਕੇ ਇਹ ਜਿਹੜੇ ਲੋਕ ਹੈ, ਇਹ ਅਸਲ ਵਿੱਚ ਹਿੰਦੂ ਵਰਸਸ ਸਿੱਖ ਇਹ ਇੱਕ ਮਾਹੌਲ ਬਣਾ ਕੇ ਆਪ ਕ੍ਰੈਡਿਟ ਲੈਂਦੇ। ਹੁਣ 84 ਚ ਕੀ ਹੋਇਆ? ਸੈਂਟਰ ਗੌਰਮੈਂਟ ਨੇ ਅੰਮ੍ਰਿਤਸਰ ਦੇ ਜਾਂ ਆਸ-ਪਾਸ ਦੇ ਹਿੰਦੂਆਂ ਨੂੰ ਡਰਾਇਆ ਕਿ ਸਿੱਖਾਂ ਤੋਂ ਤੁਹਾਨੂੰ ਖਤਰਾ ਹੈ, ਜਦੋਂ ਕਿ ਸਿੱਖ ਤੇ ਹਿੰਦੂ ਇਕੱਠੇ ਕਾਰੋਬਾਰ ਸਾਂਝੇ ਕਰਦੇ ਸੀ। ਫਿਰ ਪਹਿਲਾਂ ਇਹਨਾਂ ਨੂੰ ਡਰਾਇਆ ਕਿ ਤੁਹਾਨੂੰ ਮੁਸਲਮਾਨਾਂ ਤੋਂ ਖਤਰਾ ਹੈ, ਦੇਸ਼ ਵੱਖਰਾ ਕਰ ਦਿੱਤਾ, ਉਹਦੇ ਵੀ ਪੰਜਾਬ ਦੇ ਦੋ ਟੋਟੇ ਕਰ ਦਿੱਤੇ। ਫਿਰ ਇਹਨਾਂ ਨੇ ਹੌਲੀ ਹੌਲੀ ਇਹ ਕਹਿਣਾ ਸ਼ੁਰੂ ਕਰ ਦਿੱਤਾ ਵੀ ਦੂਜੀ ਪਹਿਲੀ ਤਾਕਤ ਸੀ ਮੁਸਲਮਾਨ, ਉਹ ਦਰੜ ਦਿੱਤੇ, ਦੂਜੀ ਤਾਕਤ ਸਿੱਖ ਹੈ, ਹੁਣ ਸਿੱਖਾਂ ਨੂੰ ਦਰੜਨਾ ਹੈ, ਪਰ ਪਹਿਲਾਂ ਉਹੋ ਜਿਹੇ ਮਾਹੌਲ ਨੂੰ ਬਣਾਉਣਾ ਪੈਣਾ ਹੈ, ਬੱਦਲ ਉੱਤੇ ਤਿਆਰ ਕਰਨੇ ਪੈਣੇ। ਉਹ ਫਿਰ ਇਹਨਾਂ ਨੇ ਇਹ ਮਾਹੌਲ ਬਣਾ ਦਿੱਤਾ ਵੀ ਸਿੱਖਾਂ ਤੋਂ ਤੁਹਾਨੂੰ ਖਤਰਾ ਹੈ। ਫਿਰ ਬਹੁ ਗਿਣਤੀ ਵੋਟ ਲੈਣ ਵਾਸਤੇ ਜਾਂ ਕ੍ਰੈਡਿਟ ਲੈਣ ਵਾਸਤੇ ਇਹਨਾਂ ਨੇ ਸਿੱਖਾਂ ਦਾ ਕਤਲੇਆਮ ਇਸ ਆੜ ਹੇਠ ਕੀਤਾ। ਅੱਜ ਵੀ ਇਹੋ ਹੀ ਜੰਗ ਬਣਾ ਕੇ ਜਿੱਥੇ ਤੇ ਬਹੁ ਗਿਣਤੀ ਹਿੰਦੂ ਰਹਿੰਦੇ ਹੈ, ਉੱਥੇ ਮਾਹੌਲ ਇਹ ਕ੍ਰੀਏਟ ਕਰ ਦਿੰਦੇ ਵੀ ਤੁਹਾਨੂੰ ਸਿੱਖਾਂ ਤੋਂ ਬੜਾ ਖਤਰਾ ਹੈ, ਅਸੀਂ ਤੁਹਾਨੂੰ ਸਿੱਖਾਂ ਤੋਂ ਬਚਾਵਾਂਗੇ। ਜਦੋਂ ਸਿੱਖ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਇਹੋ ਹੀ ਲੋਕ ਕਹਿ ਦਿੰਦੇ ਤੁਹਾਨੂੰ ਹਿੰਦੂਆਂ ਤੋਂ ਬੜਾ ਖਤਰਾ ਹੈ, ਅਸੀਂ ਹਿੰਦੂਆਂ ਤੋਂ ਤੁਹਾਨੂੰ ਬਚਾਵਾਂਗੇ। ਜਦੋਂ ਕਿ ਇਹ ਦੋਵੇਂ ਹੀ ਕੌਮਾਂ ਜਿਹੜੀਆਂ ਹੈ ਉਹ ਆਪਣਾ ਕੰਮ ਕਰਦੀਆਂ ਤੇ ਔਰ ਕਿਰਤੀ ਲੋਕ ਹੈ, ਆਪਣੀ ਕਿਰਤ ਕਰਕੇ ਖਾਂਦੇ। ਇਹ ਪੋਲੀਟੀਕਲ ਇਸ਼ੂ ਬਣਾ ਕੇ ਸਾਡੀ ਦੁਰਵਰਤੋਂ ਕੀਤੀ ਜਾਂਦੀ। ਕੁਝ ਜਿਹੜੇ ਇਹੋ ਜਿਹੇ ਉਜੱਡ ਲੋਕ ਜਿਨ੍ਹਾਂ ਨੂੰ ਲਾਂਚ ਕੀਤਾ ਜਾਂਦਾ ਵੀ ਤੁਸੀਂ ਇਹ ਮਾਹੌਲ ਗਰਮ ਕਰਕੇ ਰੱਖਣਾ ਹੈ, ਤੁਸੀਂ ਕਦੀ ਕੋਈ ਆਏ ਦਿਨ ਬਿਆਨ ਲਾ ਦਿਓ, ਕਦੀ ਹਰਿਮੰਦਰ ਸਾਹਿਬ ਤੇ, ਕਦੀ ਗ੍ਰੰਥ ਤੇ, ਕਦੀ ਪੰਥ ਤੇ। ਸੋ ਇਸ ਕਰਕੇ ਇਹਨਾਂ ਲੋਕਾਂ ਵੱਲੋਂ ਇਹ ਬਿਆਨ ਲਾਇਆ ਗਿਆ ਗੁਰੂ ਤੇਗ ਬਹਾਦਰ ਸਾਹਿਬ ਤੇ।
ਪਰ ਗੁਰੂ ਤੇਗ ਬਹਾਦਰ ਸਾਹਿਬ ਦੀ ਹਿਸਟਰੀ ਪੜ੍ਹੋ ਤੇ ਉਸ ਸਮੇਂ ਗੁਰਬਾਣੀ ਵਿੱਚ ਸਾਰਿਆਂ ਨੂੰ ਸਾਂਝਾ ਉਪਦੇਸ਼ ਦੇਣ ਕਰਕੇ ਇਹ ਸਾਰਿਆਂ ਦਾ ਸਾਂਝਾ ਮਤ ਬਣਦਾ ਸੀ। ਕਿਉਂਕਿ ਤੁਸੀਂ ਵੇਖੋਗੇ ਤੇ ਭਗਵਤ ਗੀਤਾ ਵਿੱਚ ਜਾਂ ਸ਼ਾਸਤਰਾਂ ਵਿੱਚ ਇੱਕ ਆਚਾਰੀਆ ਦੇ ਨਿਯਮ ਦੱਸੇ ਗਏ ਆ ਵੀ ਇੱਕ ਜਿਹੜਾ ਸਨਾਤਨ ਮਤੀਆ ਮਨੁੱਖ ਹੈ, ਉਹਦੀ ਕੀ ਮਰਿਆਦਾ ਹੈ, ਉਹਨੇ ਕੀ ਗੁਣ ਧਾਰਨ ਕਰਨੇ ਆ। ਉਹਦੇ ਵਿੱਚ ਇਸਲਾਮ ਧਰਮ ਨੂੰ ਕੋਈ ਸੇਧ ਨਹੀਂ ਦਿੱਤੀ ਗਈ। ਤੁਸੀਂ ਕੁਰਾਨ ਪੜ੍ਹ ਲਓ ਤੇ ਕੁਰਾਨ ਵਿੱਚ, ਹਦੀਸਾਂ ਵਿੱਚ ਇਹੋ ਹੀ ਦੱਸਿਆ ਗਿਆ ਵੀ ਸੱਚਾ ਮੁਸਲਮਾਨ ਕਿਵੇਂ ਬਣਿਆ ਜਾ ਸਕਦਾ ਹੈ ਔਰ ਮੁਸਲਮਾਨ ਦੀ ਕੀ ਮਰਿਆਦਾ ਹੈ, ਕਿਹੜੀਆਂ ਨਮਾਜ਼ਾਂ ਕਿਹੜੇ ਕਿਹੜੇ ਵਕਤ ਪੜ੍ਹਨੀਆਂ ਹੈ, ਜ਼ਕਾਤ ਕਿਵੇਂ ਕਰਨੀ ਹੈ, ਹੱਜ ਕਿਵੇਂ ਕਰਨਾ ਹੈ, ਉਹਦੇ ਵਿੱਚ ਇਹੋ ਕੁਝ ਮਿਲੇਗਾ। ਉਹਦੇ ਵਿੱਚ ਹਿੰਦੂ ਧਰਮ ਨੂੰ ਕੋਈ ਸੇਧ ਨਹੀਂ ਦਿੱਤੀ ਗਈ। ਪਰ ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋਗੇ, ਇਹਦੇ ਵਿੱਚ ਤੁਹਾਨੂੰ ਜ਼ਿਕਰ ਮਿਲੇਗਾ ਬਾਬੇ ਨੇ ਜੋਗੀਆਂ ਨੂੰ ਆਵਾਜ਼ ਮਾਰ ਕੇ ਵੀ ਸਮਝਾਇਆ, ਹਿੰਦੂਆਂ ਨੂੰ ਵੀ ਸਮਝਾਇਆ, ਮੁਸਲਮਾਨਾਂ ਨੂੰ ਵੀ ਸਮਝਾਇਆ। ਸੋ ਇਸ ਕਰਕੇ ਇਹ ਸਾਰਿਆਂ ਦਾ ਸਾਂਝਾ ਪਲੇਟਫਾਰਮ ਹੋਣ ਕਰਕੇ, ਸਾਂਝਾ ਪੰਥ ਹੋਣ ਕਰਕੇ ਇੱਥੇ ਸਾਰੇ ਲੋਕ ਆਇਆ ਕਰਦੇ ਸੀ। ਇਸ ਕਰਕੇ ਉਹ ਕਸ਼ਮੀਰੀ ਪੰਡਤ ਵੀ ਇੱਧਰ ਨੂੰ ਤਾਂ ਆਏ, ਕਿਉਂਕਿ ਉਸ ਸਮੇਂ ਉਹਨਾਂ ਨੂੰ ਪਤਾ ਸੀ ਵੀ ਕੋਈ ਸਾਂਝਾ ਸਥਾਨ ਇਸ ਧਰਤੀ ਤੇ ਹੈਗਾ। ਤੇ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕੁਰਬਾਨੀ ਦਿੱਤੀ ਹੈ, ਇਹਦੇ ਪ੍ਰਤੀ ਸਾਡੇ ਪੁਰਾਣਿਕ ਗ੍ਰੰਥਾਂ ਵਿੱਚ ਇਹ ਜ਼ਿਕਰ ਆਉਂਦਾ ਹੈ, ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਉਹਨਾਂ ਸ੍ਰਿਸ਼ਟੀ ਦੀ ਚਾਦਰ ਕਿਹਾ ਹੈ, ਹਿੰਦ ਦੀ ਚਾਦਰ ਤੇ ਇਹਨਾਂ ਨੇ ਮੁੜ ਕੇ ਬਣਾਇਆ, ਹਿੰਦ ਦੀ ਚਾਦਰ ਕਹਿ ਦਿੱਤਾ।
ਇਹ ਖਾਸ ਤੌਰ ਤੇ ਇਹੀ ਸ਼ਬਦ ਜਿਹਦਾ ਵਰਤਿਆ ਜਾਂਦਾ ਹੈ, ਆਪਣੇ ਵੀ ਕਈ ਵਰਤ ਲੈਂਦੇ ਨੇ, ਕਹਿ ਦਿੰਦੇ ਨੇ ਕਿ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ ਨੇ, ਕਿਉਂਕਿ ਖਾਸ ਤੌਰ ਤੇ ਪ੍ਰਚਲਿਤ ਹੋ ਚੁੱਕਿਆ ਹੈ ਸ਼ਬਦ ਬਹੁਤ ਸਾਰਾ। ਫਿਰ ਇਹ ਸ਼ਬਦ ਨਹੀਂ ਜੋੜਨਾ ਚਾਹੀਦਾ ਉਹਨਾਂ ਦੇ ਨਾਲ?
ਬਿਲਕੁਲ ਨਹੀਂ ਜੋੜਨਾ ਚਾਹੀਦਾ, ਕਿਉਂਕਿ ਉਹਨਾਂ ਨੇ ਸਾਰਿਆਂ ਲਈ ਕੁਰਬਾਨੀ ਦਿੱਤੀ ਹੈ, ਸਾਰਿਆਂ ਦੇ ਮਨੁੱਖੀ ਅਧਿਕਾਰਾਂ ਵਾਸਤੇ, ਜਾਂ ਜਿੰਨੇ ਵੀ ਧਰਮ ਮੌਜੂਦ ਸੀ, ਚਾਹੇ ਉਹ ਬੋਧੀ ਹੈ, ਜੈਨੀ ਹੈ, ਸਾਰਿਆਂ ਦੀ ਧਾਰਮਿਕ ਸੁਤੰਤਰਤਾ ਵਾਸਤੇ ਕੁਰਬਾਨੀ ਦਿੱਤੀ ਸੀ। ਔਰ ਤੀਸਰਾ ਉਹਦੇ 'ਚ ਵੱਡਾ ਪੱਖ ਇਹ ਸੀ ਵੀ ਉਹ ਸਾਂਝਾ ਪਲੇਟਫਾਰਮ ਕਾਇਮ ਕਰ ਰਹੇ ਸੀ, ਜਿਹਦੇ ਤੇ ਸਾਰੇ ਆ ਕੇ ਇਕੱਠੇ ਹੋ ਰਹੇ ਸੀ, ਜਿਹਦੇ ਤੋਂ ਔਰੰਗਜ਼ੇਬ ਨੂੰ ਖਤਰਾ ਮਹਿਸੂਸ ਹੋਇਆ ਵੀ ਆਉਣ ਵਾਲੇ ਸਮੇਂ 'ਚ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਦੇ ਲਿੰਕ ਰਾਜਿਆਂ ਨਾਲ ਹੈ, ਜਿਹੜੇ ਰਾਜੇ ਮੇਰੀ ਨਹੀਂ ਮੰਨਦੇ, ਚੱਕਰ ਧੁਆਈਓ ਵਰਗੇ ਅਸਾਮ ਦੇ ਰਾਜੇ, ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲ ਮੰਨ ਕੇ ਤੇ ਸੰਧੀ ਕਰ ਲੈਂਦੇ ਹੈ। ਇਹਦਾ ਮਤਲਬ ਗੁਰੂ ਤੇਗ ਬਹਾਦਰ ਸਾਹਿਬ ਦਾ ਸਰਕਾਰੇ ਦਰਬਾਰੇ ਵੀ ਪੂਰਾ ਟੌਰ ਹੈ। ਸੋ ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਸਾਡੇ ਰਾਹ ਦੇ ਵਿੱਚ ਵੱਡਾ ਜਿਹੜਾ ਹੈ ਰੋੜਾ ਬਣ ਸਕਦਾ ਹੈ। ਉਹਨਾਂ ਨੇ ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ।
ਭਾਈ ਸਾਹਿਬ ਜੀ, ਜਿੰਨੇ ਵੀ ਇਹ ਵਿਵਾਦਿਤ ਟਿੱਪਣੀਆਂ ਕਰਨ ਵਾਲੇ ਨੇ, ਭਾਵੇਂ ਉਹ ਜਿੱਥੇ ਜਿੱਥੇ ਬੈਠੇ ਹੋਏ ਨੇ, ਪਹਿਲਾਂ ਵੀ ਬੜੀਆਂ ਇਹ ਚੀਜ਼ਾਂ ਹੋ ਚੁੱਕੀਆਂ ਨੇ, ਸਿੰਘਾਂ ਨੇ ਮੌਕੇ ਮੌਕੇ ਤੇ ਸੇਵਾ ਕੀਤੀ ਹੈ। ਕਹਿੰਦੇ ਜਦੋਂ ਵੀ ਧਰਮ ਦੇ ਉੱਤੇ ਕੋਈ ਗੱਲ ਆਈ ਤੇ ਉਹ ਚੀਜ਼ਾਂ ਹੋਈਆਂ ਨੇ। ਰੋਕਿਆ ਕਿਵੇਂ ਜਾ ਸਕਦਾ ਹੈ? ਕੌਣ ਇਸ ਦੇ ਵਿੱਚ ਇਨਵੋਲਵ ਹੋ ਸਕਦਾ ਹੈ? ਕਿ ਸਰਕਾਰ ਰੋਕੇਗੀ, ਜਿਹੜੇ ਨਵੇਂ ਕਾਨੂੰਨਾਂ ਨੇ ਉਹ ਰੋਕਣਗੇ, ਜਾਂ ਫਿਰ ਐਸਜੀਪੀਸੀ ਨੂੰ ਖਾਸ ਤੌਰ ਤੇ ਇਸ ਦੇ ਉੱਤੇ ਐਕਸ਼ਨ ਲੈਣਾ ਪਏਗਾ ਕਿ ਜਿਹੜੇ ਵੀ ਇਸ ਤਰ੍ਹਾਂ ਦੀ ਵਿਵਾਦਿਤ ਟਿੱਪਣੀ ਕਰਦੇ ਨੇ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ? ਕਿਉਂਕਿ ਪਿੱਛੇ ਜੇ ਕਿਹਾ ਸੀਗਾ ਪੰਜਾਬ ਸਰਕਾਰ ਨੇ ਕੋਈ ਕੋਈ ਅਜਿਹਾ ਤੱਤਾ ਭਾਸ਼ਣ ਦੇਗਾ, ਉਹਦੇ ਉੱਤੇ ਕਾਰਵਾਈ ਹੋਏਗੀ।
ਵੇਖੋ, ਇਹ ਮੇਨ ਸਜ਼ਾ ਦਿੰਦਾ ਹੈ ਦੋਸ਼ੀ ਨੂੰ ਕਾਨੂੰਨ।
ਤੇ ਕਾਨੂੰਨ ਤੇ ਕਬਜ਼ਾ ਕਿਹਦਾ ਹੈ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਜੇ ਕੋਈ ਹਿੰਦੂ ਰਾਸ਼ਟਰ ਦਾ ਨਾਅਰਾ ਮਾਰਦਾ ਹੈ, ਉਹਨੂੰ ਸਨਮਾਨਿਤ ਕੀਤਾ ਜਾਂਦਾ ਹੈ, ਤੇ ਜੇ ਕੋਈ ਖਾਲਿਸਤਾਨ ਦੀ ਗੱਲ ਕਰਦਾ ਹੈ ਤੇ ਉਹਦੇ ਤੇ NSA ਲਗਾ ਕੇ ਉਹਨੂੰ ਅੰਦਰ ਬੰਦ ਕਰ ਦਿੱਤਾ ਜਾਂਦਾ ਹੈ। ਸੋ ਇਸ ਕਰਕੇ ਮੈਂ ਤੇ ਇਹ ਗੱਲ ਕਰਨਾ ਚਾਹੁੰਦਾ ਹਾਂ ਵੀ ਜਿਹੜਾ ਕਾਨੂੰਨ ਹੈ ਇਹ ਸਾਰਿਆਂ ਤੇ ਸਾਂਝਾ ਲਾਗੂ ਕੀਤਾ ਜਾਏ ਤੇ ਸਿੱਖਾਂ ਨੂੰ ਵੀ ਲੱਗੇ ਵੀ ਸਾਡੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾ ਰਿਹਾ। ਜਦੋਂ ਇੱਥੇ ਕਾਨੂੰਨ ਦੀ ਪਰਿਭਾਸ਼ਾ ਹੋਰ ਦਿੱਤੀ ਜਾਂਦੀ ਹੈ ਔਰ ਆਪਣੇ ਮਤ ਵਾਲਿਆਂ ਲਈ ਹੋਰ ਦਿੱਤੀ ਜਾਂਦੀ ਹੈ ਤੇ ਸਫੋਕੇਸ਼ਨ ਹੋਣਾ ਸੁਭਾਵਿਕ ਹੀ ਹੈ। ਸੋ ਇਸ ਕਰਕੇ ਇਹਨਾਂ ਨੂੰ ਚਾਹੀਦਾ ਖੁਦ ਵੀ ਨਾ ਕੋਈ ਹਿੰਦੂ ਰਾਸ਼ਟਰ ਦਾ ਨਾਅਰਾ ਮਾਰੇਗਾ, ਨਾ ਇੱਥੇ ਜਿਹੜਾ ਉਹ ਕੋਈ ਖਾਲਿਸਤਾਨ ਦਾ ਨਾਅਰਾ ਮਾਰੇਗਾ। ਜੇ ਫਿਰ ਹਿੰਦੂ ਰਾਸ਼ਟਰ ਦਾ ਨਾਅਰਾ ਮਾਰੇਗਾ, ਫਿਰ ਖਾਲਿਸਤਾਨ ਦਾ ਨਾਅਰਾ ਵੀ ਜਿਹੜਾ ਉਹਨੂੰ ਐਲੀਜੀਬਿਲਟੀ ਬਣਦੀ ਹੈ। ਸੋ ਇਸ ਕਰਕੇ ਇਹ ਕਿਤੇ ਨਾ ਕਿਤੇ ਕਾਨੂੰਨ ਇੱਕ ਤਰਫਾ ਚੱਲਣ ਕਰਕੇ ਇਹ ਸਾਰੀਆਂ ਢਿੱਲਾਂ ਵਰਤੀਆਂ ਜਾ ਰਹੀਆਂ ਔਰ ਇੱਦਾਂ ਦਾ ਗੰਦਾ ਮਾਹੌਲ ਬਣਾਇਆ ਜਾ ਰਿਹਾ, ਜਿਹਦੇ ਨਾਲ ਸਾਰੇ ਲੋਕਾਂ ਨੂੰ ਕਾਫੀ ਅਸਰ ਹੋਏਗਾ। ਸੋ ਇਸ ਕਰਕੇ ਜੇ ਭਾਰਤ ਦਾ ਸੰਵਿਧਾਨ ਅਖੰਡਤਾ ਵਿੱਚ ਵਿਸ਼ਵਾਸ ਰੱਖਦਾ ਹੈ, ਜੇ ਸਰਕਾਰ ਅਖੰਡਤਾ ਵਿੱਚ ਵਿਸ਼ਵਾਸ ਰੱਖਦੀ ਹੈ, ਤੇ ਫਿਰ ਖੁਦ ਕਾਨੂੰਨ ਦੇ ਤਹਿਤ ਉਹ ਟੋਟੇ ਕਰਨ ਵਿੱਚ ਕਿਉਂ ਲੱਗੀ ਹੋਈ ਹੈ ਵੀ ਇੱਕ ਨੂੰ ਜਿਹੜਾ ਹੈ ਉਹ ਸਹੂਲਤਾਂ ਦਿੱਤੀਆਂ ਜਾ ਰਹੀਆਂ ਤੇ ਦੂਸਰੇ ਨੂੰ ਜਿਹੜਾ ਹੈ ਡਾਂਗਾਂ ਫੇਰ ਫੇਰ ਕੇ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ ਹੈ। ਫਿਰ ਇਹਦੇ ਤੋਂ ਇਹ ਸੋਚ ਕਲੀਅਰ ਹੋ ਜਾਂਦੀ ਹੈ ਵੀ ਇਹ ਲੋਕ ਚਾਹੁੰਦੇ ਹੈ ਇੱਕ ਮਤ ਦਾ ਹੀ ਪ੍ਰਚਾਰ ਹੋਵੇ। ਦੇਸ਼ ਦੀ ਖੂਬਸੂਰਤੀ ਇਸੇ ਕਰਕੇ ਹੈ ਵੀ ਇੱਥੇ ਜੈਨੀ ਵੀ ਹੈ, ਬੋਧੀ ਵੀ ਹੈ, ਸਿੱਖ ਵੀ ਹੈ, ਮੁਸਲਮਾਨ ਵੀ ਹੈ, ਸਾਰੇ ਰਹਿਣ ਕਰਕੇ ਆਪਾਂ ਕਹਿੰਦੇ ਹਾਂ ਰੰਗ ਬਰੰਗਾ ਦੇਸ਼ ਹੈ। ਪਰ ਜੇ ਇਹਨੂੰ ਇੱਕੋ ਰੰਗਤ ਦੇਣ ਵੱਲ ਤੁਰ ਪਏ ਤੇ ਜਿਵੇਂ ਗੁਲਦਸਤੇ ਦੀ ਖੂਬਸੂਰਤੀ ਰੰਗ ਬਰੰਗੇ ਫੁੱਲਾਂ ਕਰਕੇ ਹੁੰਦੀ ਹੈ, ਤੇ ਇੱਕੋ ਜਿਹੇ ਹੋ ਜਾਣ ਤੇ ਖੂਬਸੂਰਤੀ ਤੇ ਅਸਰ ਪੈਂਦਾ ਹੈ। ਸੋ ਇਸ ਕਰਕੇ ਇਹ ਭਾਰਤ ਦੀ ਖੂਬਸੂਰਤੀ ਨੂੰ ਬਰਬਾਦ ਕਰਨ ਲਈ ਇਹੋ ਜਿਹੇ ਹੱਥ ਕੰਡੇ ਵਰਤੇ ਜਾ ਰਹੇ ਹੈ ਵੀ ਦੂਜੇ ਮਤਾਂ ਦੇ ਲੋਕ ਜਿਹੜੇ ਹੈ ਉਹਨਾਂ ਨਾਲ ਧੱਕਾ ਵੀ ਹੋ ਰਿਹਾ ਔਰ ਇਨਸਾਫ ਵੀ ਕੋਈ ਉਹਨਾਂ ਨੂੰ ਨਹੀਂ ਮਿਲਦਾ, ਜਿਹਦੇ ਨਾਲ ਫਿਰ ਉਹਨਾਂ ਦੇ ਮਨ ਵਿੱਚ ਵੀ ਇਹ ਰੰਜਿਸ਼ ਆਉਂਦਾ ਹੈ ਵੀ ਇਹ ਸਰਕਾਰ ਸਾਡੀ ਨਹੀਂ, ਦੇਸ਼ ਸਾਡਾ ਨਹੀਂ, ਕਾਸ਼ ਸਾਡੇ ਕੋਲ ਇਹੋ ਜਿਹਾ ਦੇਸ਼ ਹੋਵੇ ਜਿਹਦੇ 'ਚ ਸਾਨੂੰ ਨਿਆਂ ਮਿਲੇ।
ਬਿਲਕੁਲ। ਭਾਈ ਸਾਹਿਬ ਜੀ, ਮੈਂ ਅਖੀਰਲਾ ਸਵਾਲ ਲੈਣਾ ਚਾਹਾਂਗਾ। ਜਿਸ ਤਰੀਕੇ ਦੇ ਨਾਲ ਇਹ ਮਤ ਹਿੰਦੂ ਮਤ ਕਹਿ ਦਿੱਤਾ ਜਾਂਦਾ, ਸਨਾਤਨੀ ਮਤ ਵੱਖਰੀ ਹੈ, ਉਹ ਪੁਰਾਤਨ, ਜਿਵੇਂ ਤੁਸੀਂ ਸ਼ਬਦ ਵੀ ਉਚਾਰਨ ਕੀਤਾ ਹਨਾ, ਸਾਰੀਆਂ ਚੀਜ਼ਾਂ ਕਹੀਆਂ। ਕਈ ਸਾਡੇ ਸਿੱਖਾਂ ਦੇ ਵਿੱਚ ਇਹ ਚੀਜ਼ਾਂ ਨੂੰ ਅਪਣਾ ਚੁੱਕੇ ਨੇ, ਉਹਨਾਂ ਦੀ ਮੱਤ ਉਵੇਂ ਦੀ ਹੋ ਚੁੱਕੀ ਹੈ। ਉਹਨਾਂ ਦੇ ਮਨਾਂ ਦੇ ਵਿੱਚੋਂ ਹੀ ਕਿਵੇਂ ਕੱਢਣਾ ਪਏਗਾ, ਕਿਵੇਂ ਉਹਨਾਂ ਨੂੰ ਜਾਗਰੂਕ ਕਰਨਾ ਪੈਣਾ, ਕਿਵੇਂ ਉਹਨਾਂ ਨੂੰ ਦੱਸਣਾ ਪੈਣਾ? ਕਿਉਂਕਿ ਜਿਹੜੇ ਵੀ ਸ਼ਬਦ ਕਈ ਵਾਰ ਉਹਨਾਂ ਦੇ ਜ਼ਿਹਨ ਦੇ ਵਿੱਚ ਪਾ ਦਿੱਤੇ ਜਾਂਦੇ ਨੇ, ਉਹ ਨਹੀਂ ਲੈਣਾ ਚਾਹੁੰਦੇ ਪਰ ਪਾ ਦਿੱਤੇ ਜਾਂਦੇ ਨੇ, ਉਹ ਕਿਵੇਂ ਜਾਗਰੂਕ ਹੋਣਗੇ ਇਹ ਚੀਜ਼ਾਂ ਤੋਂ, ਜੇ ਕਿਸੇ ਵੀ ਸ਼ਬਦ ਨੂੰ ਲੈ ਕੇ ਹੈ, ਕੋਈ ਵੀ ਚੀਜ਼ ਨੂੰ ਲੈ ਕੇ?
ਵੇਖੋ, ਉਹ ਪਹਿਲਾਂ ਤੇ ਉਸ ਸ਼ਬਦ ਦੇ ਅਰਥ ਪੜ੍ਹਨੇ ਪੈਣਗੇ। ਮੰਨ ਲਓ ਚਾਹੇ ਉਹ ਹਰ ਲਫ਼ਜ਼ ਹੈ, ਚਾਹੇ ਉਹ ਰਾਮ ਹੈ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦੀ ਕੋਈ ਪੰਕਤੀ ਹੈ, ਉਹਦੇ ਡੂੰਘਿਆਈ ਵਿੱਚ ਵੇਖੋ, ਗੁਰੂ ਗ੍ਰੰਥ ਸਾਹਿਬ ਦੀ ਜਦੋਂ ਵੀ ਪੰਕਤੀ ਦੇ ਕੋਈ ਅਰਥ ਪੜ੍ਹਨੇ ਆ ਨਾ, ਇਹਦੇ ਅਰਥ ਕਰਨ ਲੱਗਿਆਂ ਭਾਸ਼ਾ, ਪ੍ਰਸੰਗ ਤੇ ਵਿਆਕਰਨ, ਇਹਦਾ ਗਿਆਨ ਹੋਣਾ ਬੜਾ ਜ਼ਰੂਰੀ ਹੈ ਵੀ ਇਹ ਕਿਹੜੀ ਭਾਸ਼ਾ ਦਾ ਲਫ਼ਜ਼ ਹੈ, ਕਿਹੜੇ ਪ੍ਰਸੰਗ ਵਿੱਚ ਗੱਲ ਕੀਤੀ ਜਾ ਰਹੀ ਹੈ ਤੇ ਇਹਦੇ ਵਿੱਚ ਵਿਆਕਰਨ ਵਾਲੀ ਲਿਪੀ ਕਿਹੜੀ ਵਰਤੀ ਗਈ ਹੈ। ਸੋ ਇਸ ਕਰਕੇ ਇਹਦਾ ਗਿਆਨ ਨਾ ਹੋਣ ਕਰਕੇ ਆਪਣੀ ਸੂਝ ਮੁਤਾਬਕ ਹੀ ਕਈ ਲੋਕ ਗੁਰਬਾਣੀ ਦੇ ਅਰਥ ਤਰੋੜ ਮਰੋੜ ਕੇ ਕਰੀ ਜਾ ਰਹੇ ਤੇ ਇਹਦੇ ਤੇ ਮੇਰਾ ਖਿਆਲ ਬੈਨ ਲੱਗਣਾ ਚਾਹੀਦਾ ਵੀ
ਇਹ ਤੇ ਜੇ ਕਈ ਕਈ ਤਾਂ ਦਮਾਲੇ ਸਜਾ ਕੇ ਹਵਨ ਕਰ ਰਹੇ ਨੇ, ਉਹ ਉਦਾਹਰਨਾਂ ਦੇ ਰਹੇ ਨੇ ਕਿ ਉਹ ਰਾਮ ਦੀ, ਉਹ ਲਕਸ਼ਮਣ ਸਾਹਿਬ, ਇਹ ਚੀਜ਼ਾਂ ਦੀ ਉਦਾਹਰਨ ਦਿੰਦੇ ਨੇ ਕਿ ਉਹਨਾਂ ਦੀ ਜ਼ਿਕਰ ਹੋ ਰਿਹਾ, ਉਹਨਾਂ ਦੀ ਗੱਲਾਂ ਹੋ ਰਹੀਆਂ ਨੇ ਵੀ ਗੁਰੂ ਨਾਨਕ ਵੀ ਉਹਨਾਂ ਦੀ ਇਬਾਦਤ ਕਰਦੇ ਰਹੇ ਨੇ, ਇਹ ਚੀਜ਼ਾਂ ਕਹਿ ਰਹੇ ਨੇ ਸਾਰੇ।
ਉਹ ਵੇਖੋ, ਉਹ ਦਮਾਲੇ ਜਿਹੜੇ ਆ ਉਹ ਕਿਸ ਸਾਜ਼ਿਸ਼ ਤਹਿਤ ਸਜਾਏ ਜਾਂਦੇ ਹੈ, ਜਾਂ ਉਹ ਬੰਦੇ ਲਾਂਚ ਕੀਤੇ ਜਾਂਦੇ ਹੈ, ਜਾਂ ਉਹਨਾਂ ਨੂੰ ਕੋਈ ਨਿੱਜੀ ਲਾਲਸਾ ਜਾਂ ਆਫਰ ਦਿੱਤਾ ਜਾਂਦਾ ਵੀ ਤੁਸੀਂ ਇਹ ਬਿਆਨ ਦੇ ਦਿਓ ਤੇ ਤੁਹਾਡੇ ਨਾਲ ਡੀਲ ਅਸੀਂ ਕਰ ਲੈਂਦੇ ਹਾਂ। ਉਹ ਡੀਲ ਕਰਕੇ ਫਿਰ ਇੱਕ ਪਿੱਛੇ ਜੇ ਬਿਆਨ ਦੇ ਵੀ ਰਿਹਾ ਸੀ, ਉਹਨੇ ਸਿਰ ਤੇ ਦਮਾਲਾ ਬੱਧਾ, ਉਹ ਕਹਿੰਦਾ ਗੁਰੂ ਗੋਬਿੰਦ ਸਿੰਘ ਹਨੂਮਾਨ ਚਾਲਸਾ ਕਮਰ ਕੱਸੇ 'ਚ ਰੱਖਦੇ ਹੁੰਦੇ ਸੀ। ਹੁਣ ਉਹਨਾਂ ਨੂੰ ਪੁੱਛੇ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਵਾਲੇ ਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਛੱਡ ਕੇ ਤੇ ਹਨੂਮਾਨ ਚਾਲਸਾ ਜਿਹੜਾ ਉਹ ਰੱਖਣਗੇ? ਹਾਲੇ ਤੱਕ ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੇ ਸੀਸ ਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸਜਾਉਂਦੇ ਰਹੇ ਆ ਨਾ, ਉਹ ਡੱਲੇ ਦੀ ਹਵੇਲੀ ਵਿੱਚ ਤਲਵੰਡੀ ਸਾਬੋ ਕੀ ਦੇ ਵਿੱਚ ਪਿਆ ਹੈ। ਉਹਨੂੰ ਜਾ ਕੇ ਉਹਦੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਆ ਵੀ ਉਹ ਤੇ ਆ ਜਿਹੜਾ ਨਿਹੰਗਾਂ ਸਿੰਘਾਂ ਕੋਲ ਖਜ਼ਾਨਾ ਹੁੰਦਾ ਸੀ ਨਾ, ਇਸ ਖਜ਼ਾਨੇ ਵਿੱਚ ਗੁਰਬਾਣੀ ਦੀ ਪੋਥੀ ਪਾ ਕੇ ਰੱਖਦੇ ਸੀ। ਉਹ ਜਿੱਥੇ ਵੀ ਟਾਈਮ ਲੱਗਦਾ ਸੀ ਉੱਥੇ ਕੱਢ ਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਾਠ ਕਰਦੇ ਸੀ। ਸਾਡੇ ਕੋਲ ਖੁਦ ਕੋਲ ਹੀ ਇਹ ਸਰਬ ਸਾਂਝੀ ਗੁਰਬਾਣੀ ਹੈ ਤੇ ਫਿਰ ਅਸੀਂ ਹੋਰ ਕਿਸੇ ਦੇ ਗ੍ਰੰਥ ਨੂੰ ਕਿਉਂ ਆਪਣੇ ਕਮਰ ਕੱਸੇ ਵਿੱਚ ਸਜਾਵਾਂਗੇ? ਸੋ ਇਸ ਕਰਕੇ ਇਹ ਸਿੱਧਾ ਹੀ ਤੌਰ ਤੇ ਇਹ ਸਿੱਧ ਹੁੰਦਾ ਹੈ ਵੀ ਇਹ ਬੰਦੇ ਜਿਹੜੇ ਆ ਲਾਂਚ ਕੀਤੇ ਜਾਂਦੇ ਆ। ਕਦੀ ਇਹਨਾਂ ਨੂੰ ਲੰਗਰ ਲਾਉਣ ਵਾਸਤੇ ਪਿੱਛੋਂ ਫੰਡ ਰਿਲੀਜ਼ ਕੀਤਾ ਜਾਂਦਾ ਹੈ ਵੀ ਤੁਸੀਂ ਅਯੁੱਧਿਆ ਲੰਗਰ ਲਾਓ, ਫਿਰ ਇਹੋ ਜਿਹੇ ਲੋਕ ਉੱਥੇ ਜਾ ਕੇ ਵੀ ਲੰਗਰ ਲਾਉਂਦੇ। ਇੱਥੋਂ ਤੱਕ ਕਈ ਦਮਾਲਾ ਬੰਨ੍ਹ ਕੇ ਟਿੱਕਾ ਲਾ ਰਹੇ, ਉਹ ਆਪਣੇ ਆਪ ਨੂੰ ਇਹ ਪੁਰਾਤਨ ਮਰਿਆਦਾ ਦੱਸੀ ਜਾ ਰਹੇ ਵੀ ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਸਾਹਿਬ ਨੂੰ ਲਾਇਆ, ਗੁਰੂ ਅੰਗਦ ਸਾਹਿਬ ਨੇ ਗੁਰੂ ਅਮਰਦਾਸ ਨੂੰ ਲਾਇਆ, ਜਦੋਂ ਕਿ ਟਿੱਕੇ ਦੀ ਕੋਈ ਮਰਿਆਦਾ ਗੁਰੂ ਘਰ ਦੇ ਵਿੱਚ ਹੈ ਨਹੀਂ। ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਸਾਡੇ ਵਿੱਚ ਵਾੜੀਆਂ ਗਈਆਂ। ਜਦੋਂ ਸਿੱਖ ਜੰਗਲਾਂ ਵਿੱਚ ਚਲੇ ਗਏ ਨਾ, ਗੁਰਦੁਆਰਿਆਂ ਤੇ ਕਬਜ਼ਾ ਰਿਹਾ ਹੈ ਕੁਛ ਸਨਾਤਨ ਮਤੀ ਹੈ ਲੋਕਾਂ ਦਾ, ਉਹ ਉਦਾਸੀ ਪੰਥ ਵਿੱਚ ਘੁਸਪੈਠ ਕਰ ਗਏ, ਨਿਰਮਲ ਸੰਪਰਦਾ ਵਿੱਚ ਘੁਸਪੈਠ ਕਰ ਗਏ। ਉਹ ਘੁਸਪੈਠ ਕਰਕੇ ਉਹਨਾਂ ਨੇ ਗੁਰਦੁਆਰਿਆਂ ਦਾ ਕਬਜ਼ਾ ਜਿਹੜਾ ਸੀ ਉਹ ਆਪਣੇ ਅੰਡਰ ਕਰ ਲਿਆ। ਫਿਰ ਉਹਨਾਂ ਗੁਰਦੁਆਰੇ ਦੇ ਵਿੱਚ ਜਿੱਥੇ ਨਗਾਰਾ ਵੱਜਦਾ ਹੁੰਦਾ ਸੀ, ਉੱਥੇ ਉਹਨਾਂ ਗੁਰਦੁਆਰੇ ਚੋਂ ਨਗਾਰਾ ਕੱਢ ਕੇ ਸੰਖ ਲਿਆ ਕੇ ਮਹਾਰਾਜ ਦੀ ਹਜ਼ੂਰੀ 'ਚ ਰੱਖ ਦਿੱਤਾ। ਤੇ ਆ ਬਹੁਤ ਲੰਮਾ ਸਮਾਂ ਤੱਕ ਜਿਹੜਾ ਸੀ ਗੁਰਦੁਆਰਾ ਸੁਧਾਰ ਲਹਿਰ ਤੋਂ ਪਹਿਲਾਂ ਸੰਖ ਪੂਰੇ ਜਾਂਦੇ ਰਹੇ ਗੁਰਦੁਆਰੇ ਦੇ ਵਿੱਚ। ਇੱਥੋਂ ਤੱਕ ਜੋਤ ਜਗਾਉਣੀ, ਟੱਲ ਖੜਕਾਉਣੇ, ਇਹ ਸਾਰਾ ਕੁਝ ਜਿਹੜਾ ਸੀ, ਆਰਤੀਆਂ, ਦੀਵੇ ਬਾਲ ਕੇ ਗੁਰੂ ਗ੍ਰੰਥ ਸਾਹਿਬ ਦੀਆਂ ਆਰਤੀਆਂ ਕਰਨੀਆਂ, ਇਹ ਸਾਰਾ ਕੁਝ ਉਸ ਵੇਲੇ ਤੋਂ ਚੱਲਿਆ ਆ ਰਿਹਾ ਹੈ। ਸੋ ਅੱਜ ਵੀ ਬਹੁਤ ਸਾਰੇ ਇਹੋ ਜਿਹੇ ਇੰਤਜ਼ਾਮ ਵਿੱਚ ਗੁਰਦੁਆਰੇ ਹੈਗੇ ਹੈ ਜਾਂ ਪ੍ਰਬੰਧਕ ਇਹੋ ਜਿਹੇ ਹੈਗੇ ਜਿਹੜੇ ਅੱਜ ਵੀ ਉਸ ਮੱਤ ਨੂੰ ਫੋਲੋ ਕਰਕੇ ਗੁਰਦੁਆਰਿਆਂ 'ਚ ਇਹੋ ਜਿਹੀ ਮਰਿਆਦਾ ਚਲਾਈ ਜਾ ਰਹੇ ਆ।
ਠੀਕ ਹੈ, ਬਹੁਤ ਸ਼ੁਕਰੀਆ ਭਾਈ ਸਾਹਿਬ ਜੀ, ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਜਿਸ ਤਰੀਕੇ ਦੇ ਨਾਲ ਕਿੰਤੂ ਪਰੰਤੂ ਹੁੰਦਾ ਹੈ ਤਾਂ ਉਸ ਉੱਤੇ ਬੜੇ ਸੁਚੱਜੇ ਢੰਗ ਨਾਲ ਇਹਨਾਂ ਨੇ ਗੁਰਬਾਣੀ ਦੇ ਸ਼ਬਦ ਵੀ ਰੱਖੇ, ਦੱਸਿਆ ਕਿ ਕਿਸ ਤਰੀਕੇ ਨਾਲ ਇਹ ਚੀਜ਼ਾਂ ਨੇ। ਪਰ ਚਾਹੀਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਿੱਖ ਨੇ ਉਹਨਾਂ ਨੂੰ ਜਾਗਰੂਕ ਹੋਣਾ ਚਾਹੀਦਾ ਹੈ, ਅਰਥ ਪੜ੍ਹਨੇ ਚਾਹੀਦੇ ਹੈ ਕਿ ਕਿਹਦੀ ਗੱਲ ਕਿੱਥੇ ਹੋ ਰਹੀ ਹੈ, ਹਰ ਕਿਹਦੇ ਲਈ ਵਰਤਿਆ ਜਾ ਰਿਹਾ ਤੇ ਰਾਮ ਕਿਹਦੇ ਲਈ ਵਰਤਿਆ ਜਾ ਰਿਹਾ। ਬਹੁਤ ਸਾਰੀਆਂ ਚੀਜ਼ਾਂ ਨੇ, ਪਰ ਜਿਹੜੇ ਵੀ ਇਸ ਤਰ੍ਹਾਂ ਦੇ ਟਿੱਪਣੀ ਕਰਦੇ ਨੇ ਉਹ ਸਿੱਖ ਧਰਮ ਦੇ ਉੱਤੇ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਸੀਗਾ ਤੇ ਇਹਨਾਂ ਨੇ ਸਾਫ਼ ਤੌਰ ਤੇ ਗੱਲਾਂ ਕਹੀਆਂ ਨੇ।